ਇੱਕ ਐਸੀ ਸ਼ਖਸੀਅਤ ਸੰਸਾਰ ਦੇ ਵਿੱਚ ਆਉਣਾ ਹੋਇਆ ਦੋ ਮਾਰਚ ਉੱਨੀ ਸੌ ਨੌਂ ਦੇ ਵਿੱਚ, ਸੰਨ ਉੱਨੀ ਸੌ ਨੌਂ ਦੋ ਮਾਰਚ, ਜਿਨ੍ਹਾਂ ਨੇ ਸਿੱਖ ਜਗਤ ਦੇ ਵਿੱਚ ਬਹੁਪੱਖੀ ਸ਼ਖਸੀਅਤ ਵਜੋਂ ਐਸੀ ਭੂਮਿਕਾ ਨਿਭਾਈ ਜਿਹਦੇ ਸਦਕਾ ਅੱਜ ਜੋ ਸਿੱਖ ਲਹਿਰ ਹੈ, ਸਿੱਖ ਹੋਮਲੈਂਡ ਦੀ ਗੱਲ ਚੱਲਦੀ ਹੈ, ਸਿੱਖ ਇੰਟੈਲੈਕਚੁਅਲ ਦੀ ਗੱਲ ਚੱਲਦੀ ਹੈ, ਬੌਧਿਕ ਪੱਧਰ ਤੇ ਸੰਸਾਰ ਦੇ ਉੱਚ ਕੋਟੀ ਦੇ ਵਿਦਵਾਨਾਂ ਦੀ ਗੱਲ ਚੱਲਦੀ ਹੈ, ਜਿਨ੍ਹਾਂ 'ਚ ਕੈਂਬਰਿਜ ਯੂਨੀਵਰਸਿਟੀ ਦੇ ਵਿੱਚ ਪੜ੍ਹ ਕੇ ਫਿਰ ਉਸ ਤੋਂ ਬਾਅਦ ਪੰਜਾਬ ਦੇ ਵਿੱਚ, ਅਣਵੰਡੇ ਪੰਜਾਬ, ਸਾਂਝੇ ਪੰਜਾਬ ਦੇ ਵਿੱਚ ਡਿਪਟੀ ਕਮਿਸ਼ਨਰ ਲੱਗ ਕੇ, ਫਿਰ ਜਦੋਂ ਪੰਜਾਬ ਦੀ ਤਕਸੀਮ ਹੋਇਆ ਉਸ ਤੋਂ ਬਾਅਦ ਪੰਜਾਬ ਦੇ ਡੀਸੀ ਲੱਗ ਕੇ, ਜਿੱਥੇ ਪੰਜਾਬ ਦੀ ਰਾਜਧਾਨੀ ਸ਼ਿਮਲਾ ਸੀ, ਉਸ ਤੋਂ ਲੈ ਕੇ ਜੋ ਸਫ਼ਰ ਤੈਅ ਕੀਤਾ ਉਹ ਨੇ ਸਿਰਦਾਰ ਕਪੂਰ ਸਿੰਘ ਜੀ। ਸਿਰਦਾਰ ਕਪੂਰ ਸਿੰਘ ਸ਼ਬਦ ਵਰਤਿਆ ਜਾਂਦਾ ਹੈ। ਦਰਅਸਲ ਆਮ ਕਰਕੇ ਅਸੀਂ ਜਦੋਂ ਸ਼ਬਦ ਸਰਦਾਰ ਵਰਤਦੇ ਹਾਂ, ਇਹ ਪਰਸ਼ੀਅਨ ਦਾ, ਫਾਰਸੀ ਦਾ ਸ਼ਬਦ ਹੈ। ਦਸਤਾਰ, ਗੁਫਤਾਰ, ਸਰਦਾਰ, ਰਫਤਾਰ, ਇਹ ਸ਼ਬਦਾਂ ਦੀ ਵਰਤੋਂ ਕਰਦੇ ਹਾਂ, ਕਿਉਂਕਿ ਫਾਰਸੀ ਦੇ ਵਿੱਚ ਸਿਰ ਨੂੰ ਸਰ ਕਿਹਾ ਜਾਂਦਾ ਹੈ ਤੇ ਅਸੀਂ ਪੰਜਾਬੀ ਦੇ ਵਿੱਚ ਵੀ ਇਹ ਇੱਕ ਸਬੱਬ ਕਹਿ ਲਓ ਕਿ ਸਾਡੇ ਲਈ ਬਿਲਕੁਲ ਨੇੜਲਾ ਸ਼ਬਦ ਹੈ ਸਿਰ। ਸੋ ਅਸੀਂ ਆਮ ਕਰਕੇ ਸਰ ਨਹੀਂ ਕਹਿੰਦੇ, ਸਿਰ ਕਹਿੰਦੇ ਹਾਂ। ਤੇ ਜਦੋਂ ਕਪੂਰ ਸਿੰਘ ਹੋਰਾਂ ਨੇ ਇਹ ਸ਼ਬਦ ਦੀ ਆਪਣੇ ਸਬੰਧ ਦੇ ਵਿੱਚ ਵਰਤੋਂ ਨੂੰ ਦੇਖਿਆ ਤਾਂ ਜਿਹੜੇ ਸਰਦਾਰ ਲਿਖਦੇ ਸਨ, ਕਹਿੰਦੇ ਨਹੀਂ ਵੀ ਇਹਦਾ ਗੁਰਮੁਖੀਕਰਨ ਕੀਤਾ, ਇਹ ਸ਼ਬਦ ਦਾ ਗੁਰਮੁਖਿਆਇਆ, ਪੰਜਾਬੀਕਰਨ ਕੀਤਾ ਕਿ ਅਸੀਂ ਜਿਵੇਂ ਤਦਭਵ ਤੇ ਤਤਸਮ ਭਾਸ਼ਾ ਦੇ ਦੋ ਪੱਖ ਨੇ, ਪੰਜਾਬੀ 'ਚ ਕੁਝ ਤਤਸਮ ਦੇ ਰੂਪ 'ਚ ਆਏ ਨੇ ਸ਼ਬਦ, ਕੁਝ ਤਦਭਵ ਦੇ ਰੂਪ 'ਚ। ਇਹ ਭਾਸ਼ਾ ਵਿਗਿਆਨ ਦਾ ਵਿਸ਼ਾ ਹੈ, ਲਿੰਗੁਇਸਟਿਕਸ ਦਾ ਵਿਸ਼ਾ। ਇੱਕ ਐਜ਼ it is ਕੋਈ ਸ਼ਬਦ ਤੁਹਾਡੀ ਭਾਸ਼ਾ 'ਚ ਆ ਜਾਏ, ਉਸ ਨੂੰ ਸੰਭਾਲ ਲੈਣਾ ਤੇ ਇੱਕ ਉਹਦੇ 'ਚ ਥੋੜਾ ਬਦਲਾਅ ਕਰ ਦੇਣਾ। ਜਿਸ ਤਰ੍ਹਾਂ ਅਸੀਂ ਬਹੁਤ ਸ਼ਬਦਾਂ ਦੀ ਗੱਲ ਕਰਦੇ ਹਾਂ, ਹੋਰ ਭਾਸ਼ਾ ਦੇ ਵਿੱਚ, ਬੋਲੀ ਦੇ ਵਿੱਚ ਉਹ ਸ਼ਬਦ ਕੁਝ ਵੱਖਰੇ ਨੇ, ਪਰ ਸਾਡੇ ਭਾਸ਼ਾ ਦੇ ਵਿੱਚ ਪੰਜਾਬੀ 'ਚ ਆ ਕੇ ਉਹਨਾਂ ਦਾ ਰੂਪ ਥੋੜਾ ਪੰਜਾਬੀਕਰਨ ਹੋ ਗਈ। ਉਹਨਾਂ ਦੇ ਵਿੱਚੋਂ ਜਿਵੇਂ ਜਪਜੀ ਸਾਹਿਬ ਦੇ ਵਿੱਚ ਅਸੀਂ ਗੁਰੂ ਪਾਤਸ਼ਾਹ ਦਾ ਸ਼ਬਦ ਪੜ੍ਹਦੇ ਹਾਂ, ਸ੍ਰਿਸ਼ਟੀ ਸ਼ਬਦ ਫਾਰਸੀ ਦਾ, ਪਰ ਅਸੀਂ ਕੀ ਉੱਥੇ ਸ਼ਬਦ ਗੁਰੂ ਸਾਹਿਬ ਦਾ ਪੜ੍ਹਦੇ ਹਾਂ, ਜਾ ਕਰਤਾ ਸ੍ਰਿਸ਼ਟੀ ਕੋ ਸਾਜੈ। ਇਹ ਇਹਦਾ ਗੁਰਮੁਖੀਕਰਨ ਹੋਇਆ। ਸੋ ਸ਼ਬਦ ਨੂੰ ਆਪਣੇ ਵਿੱਚ ਭਾਸ਼ਾ ਨੂੰ ਸਮੇਟਦੇ, ਇਸ ਕਰਕੇ ਇਹ ਸ਼ਬਦ ਜਦੋਂ ਕਪੂਰ ਸਿੰਘ ਜੀ ਨਾਲ ਵਰਤਿਆ ਜਾਂਦਾ, ਸਿਰਦਾਰ ਕਪੂਰ ਸਿੰਘ ਵਰਤਿਆ ਜਾਂਦਾ, ਸਰਦਾਰ ਨਹੀਂ। ਅਜੇ ਵੀ ਸਾਡੇ ਬਹੁਤ ਸਾਰੇ ਲੋਕ ਨੇ ਜਿਹੜੇ ਸਰਦਾਰ ਸ਼ਬਦ ਵਰਤਦੇ ਨੇ, ਪਰ ਇਹ ਗੱਲ ਹੈ ਕਿ ਇਹਦਾ ਭਾਵ ਇੱਕ ਉਹ ਹੈ ਕਿ ਜਿਸ ਤਰ੍ਹਾਂ ਕਿਸੇ ਦੇ ਕੋਲ ਇੱਕ ਪ੍ਰਤਿਸ਼ਠਾ ਦੇ ਵਿੱਚ ਸੱਤਾ ਵੀ ਹੋਵੇ, ਚਾਹੇ ਉਹ ਆਪਣੀ ਭੋਇ ਦਾ ਮਾਲਕ ਹੈ, ਚਾਹੇ ਆਤਮ ਬਲਸ਼ਾਲੀ ਹੈ। ਜਿਵੇਂ ਖਾਲਸਾ ਸ਼ਬਦ ਹੈ, ਇਹ ਵੀ ਪਰਸ਼ੀਅਨ ਦਾ ਸ਼ਬਦ ਹੈ ਖਾਲਸਾ, ਪਰ ਇਹ ਸਾਡੇ ਵੱਲੋਂ ਅਪਣਾਇਆ ਗਿਆ। ਗੁਰੂ ਸਾਹਿਬਾਨ ਨੇ ਇਹ ਸ਼ਬਦ ਨੂੰ ਜਿਸ ਤਰੀਕੇ ਨਾਲ ਮਾਨਤਾ ਦਿੱਤੀ ਹੈ, ਖਾਲਸਾ ਸ਼ਬਦ ਇਹਨੂੰ ਕਦੇ ਵੀ ਇਹਦਾ ਅਰਥ ਪਿਊਰੀਫਿਕੇਸ਼ਨ ਨਹੀਂ ਹੁੰਦਾ, ਖਾਲਸ ਨਹੀਂ ਹੁੰਦਾ। ਖਾਲਸ ਜਿਹੜਾ ਸ਼ਬਦ ਹੈ ਉਹ ਫਾਰਸੀ ਦਾ ਨਹੀਂ ਹੈ, ਖਾਲਸ ਸ਼ੁੱਧ ਹੈ। ਇਹ ਸ਼ਬਦ ਜਿਹੜਾ ਖਾਲਸਾ ਇਹ ਫਾਰਸੀ ਤੋਂ ਆਇਆ, ਜਿਸ ਦਾ ਮਤਲਬ ਹੈ ਸਿੱਧਾ ਅਕਾਲ ਪੁਰਖ ਨੂੰ ਸਮਰਪਿਤ, ਵਿਚਕਾਰ ਕੋਈ ਵਿਚੋਲਾ ਨਹੀਂ ਹੈ, ਅਕਾਲ ਪੁਰਖ ਦੇ ਅਨੁਸਾਰ ਹੀ ਚੱਲਣ ਵਾਲਾ, ਕਿਸੇ ਦੀ ਗੁਲਾਮੀ ਨਹੀਂ ਝੱਲਦਾ, ਕਿਸੇ ਦੇ ਅਧੀਨ ਨਹੀਂ ਹੁੰਦਾ। ਇਸੇ ਤਰ੍ਹਾਂ ਕਿਹਾ ਜਾਂਦਾ ਹੈ ਖਾਲਸਾ ਜਾਂ ਬਾਗੀ ਜਾਂ ਬਾਦਸ਼ਾਹ। ਇਹ ਸ਼ਬਦਾਂ ਦੀ ਵਿਆਖਿਆ ਕਰਨੀ ਸਾਡੇ ਫਰਜ਼ ਹੈ। ਗੁਰਦੁਆਰਿਆਂ ਦੇ ਵਿੱਚ ਇਹਨਾਂ ਨੂੰ ਵਿਚਾਰਿਆ ਜਾਏ, ਅਰਥ ਵਿਚਾਰੇ ਜਾਣ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਹਨਾਂ ਦੇ ਅਰਥ ਜਿੰਨੇ ਵੱਧ ਤੋਂ ਵੱਧ ਕੀਤੇ ਜਾਣ। ਸੋ ਜਦੋਂ ਅਸੀਂ ਸਿਰਦਾਰ ਕਪੂਰ ਸਿੰਘ ਹੋਰਾਂ ਦੀ ਗੱਲ ਕਰਦੇ ਹਾਂ, ਜਿੰਨੀਆਂ ਉਹਨਾਂ ਦੀਆਂ ਲਿਖਤਾਂ ਨੇ, ਜਿੰਨੀ ਉਹਨਾਂ ਦੀ ਦੇਣ ਹੈ, ਜਿੱਡੀ ਵੱਡੀ ਉਹਨਾਂ ਦੀ ਸ਼ਖਸੀਅਤ ਹੈ, ਘੰਟਿਆਂ ਬੱਧੀ ਵਿਚਾਰ ਹੋ ਸਕਦੀ ਹੈ। ਪਰ ਗੁਰਦੁਆਰਾ ਸਾਹਿਬ ਗੁਰੂ ਨਾਨਕ ਸਿੱਖ ਗੁਰਦੁਆਰਾ ਸਾਹਿਬ ਸਰੀ ਡੈਲਟਾ, ਮੈਨੂੰ ਲੱਗਦਾ ਕਿ ਅੱਜ ਦੋ ਮਾਰਚ ਦੇ ਦਿਨ ਲੋਅਰ ਮੇਨਲੈਂਡ ਦੇ ਵਿੱਚ ਵੀ, ਕੈਨੇਡਾ 'ਚ ਵੀ, ਵੈਸੇ ਜੇ ਓਵਰਆਲ ਵੀ ਦੇਖੀਏ ਸ਼ਾਇਦ ਇਹ ਗੁਰਦੁਆਰਾ ਸਾਹਿਬ ਹੀ ਹੈ ਜੇਕਰ ਸਿਰਦਾਰ ਕਪੂਰ ਸਿੰਘ ਜੀ ਦੇ ਬਾਰੇ ਗੱਲ ਹੋ ਰਹੀ ਹੈ। ਨਹੀਂ ਤਾਂ ਮੈਨੂੰ ਜਾਪਦਾ ਇਹ ਹੈ ਕਿ ਸਾਡੀਆਂ ਸਾਹਿਤ ਸਭਾਵਾਂ ਜਿਨ੍ਹਾਂ ਦੇ ਉੱਪਰ ਭਗਵੇਂ ਕਾਮਰੇਡਾਂ ਦਾ ਕਬਜ਼ਾ, ਨਾ ਤਾਂ ਉਹ ਸਿਰਦਾਰ ਕਪੂਰ ਸਿੰਘ ਵਰਗੇ, ਪ੍ਰੋਫੈਸਰ ਪੂਰਨ ਸਿੰਘ ਵਰਗੇ, ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ ਵਰਗੇ, ਪ੍ਰਿੰਸੀਪਲ ਸਾਹਿਬ ਸਿੰਘ ਵਰਗੇ, ਪ੍ਰਿੰਸੀਪਲ ਸਤਵੀਰ ਸਿੰਘ ਵਰਗੇ, ਹੋਰ ਕਿੰਨਿਆਂ ਦੇ ਨਾਂ ਲਈਏ, ਨਾ ਤਾਂ ਉਹਨਾਂ ਨੇ ਉਹਨਾਂ ਦਾ ਦਿਨ ਮਨਾਉਣਾ, ਕਿਉਂਕਿ ਉਹਨਾਂ ਦੀ ਕਸਵੱਟੀ ਇਹ ਹੁੰਦੀ ਹੈ ਕਿ ਸਿੱਖੀ ਤੋਂ ਜਿਹੜਾ ਦੂਰ ਹੈ, ਗੁਰਮਤਿ ਸਾਹਿਤ ਦੀ ਜਿਹੜਾ ਗੱਲ ਨਹੀਂ ਕਰਦਾ, ਸਿੱਖ ਸੰਘਰਸ਼ ਦੀ ਜਿਹੜਾ ਗੱਲ ਨਹੀਂ ਕਰਦਾ, ਉਹੀ ਸਾਹਿਤਕਾਰ ਹੈ। ਤੇ ਉਹ ਤਾਂ ਇਸ ਕਰਕੇ ਰੱਦ ਕਰ ਦਿੰਦੇ ਨੇ, ਸਾਡੇ ਲੋਕਾਂ ਨੂੰ ਜਾਗਰੂਕਤਾ ਹੀ ਨਹੀਂ। ਅਸੀਂ ਆਵੇਸ਼ 'ਚ ਹੀ ਚੱਲਦੇ ਰਹਿੰਦੇ ਹਾਂ। ਕਦੇ ਰੁਕ ਕੇ ਦੇਖੀਏ ਕਿ ਸਿਰਦਾਰ ਕਪੂਰ ਸਿੰਘ ਹੋਰਾਂ ਦੀ ਜਿੱਡੀ ਵੱਡੀ ਸ਼ਖਸੀਅਤ ਹੈ, ਉਸ ਦੀ ਇੱਕ ਝਲਕ ਦੇਖਣੀ ਹੈ ਤਾਂ ਉਹਨਾਂ ਦੀ ਅੰਗਰੇਜ਼ੀ ਦੇ ਵਿੱਚ ਆਹ ਕਿਤਾਬ ਹੈ, ਪ੍ਰਾਸ਼ਰ ਪ੍ਰਸ਼ਨ। ਸਿੱਖੀ ਸਿਧਾਂਤ ਬਾਰੇ ਤਾਲਿਬ ਸਾਹਿਬ ਨੇ ਅੰਗਰੇਜ਼ੀ ਦੇ ਵਿੱਚ, ਗੁਰਚਰਨ ਸਿੰਘ ਤਾਲਿਬ ਨੇ ਉਲੱਥਾ ਕੀਤਾ, ਬੜਾ ਸੋਹਣਾ ਲਿਖਿਆ। ਗੋਪਾਲ ਸਿੰਘ ਵਰਗਿਆਂ ਨੇ ਲਿਖਿਆ, ਹੋਰਾਂ ਨੇ ਬੜਾ ਕੁਝ ਲਿਖਿਆ। ਜਦੋਂ ਸਿਰਦਾਰ ਕਪੂਰ ਸਿੰਘ ਹੋਰਾਂ ਨਾਲ ਗੱਲ ਹੋਣ ਲੱਗੀ ਤਾਂ ਉਹਨਾਂ ਨੇ ਇੱਕੋ ਹੀ ਸ਼ਬਦ ਦੇ ਬਾਰੇ ਗੱਲ ਕਰਦਿਆਂ ਕਿਹਾ ਜੀ ਇਹ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਇਹਦੇ 'ਚ ਅਨੁਭਵ ਨਹੀਂ ਹੈ ਤੇ ਇਹ ਅਰਥ ਇਹਦੇ ਸਹੀ ਨਹੀਂ, ਅਸਲ ਅਰਥ ਇਹ ਨਹੀਂ। ਹੈਰਾਨ ਹੋ ਗਏ। ਤੇ ਦਰਦੀ ਸਾਹਿਬ ਵਰਗਿਆਂ ਨੇ ਤਾਂ ਆਪਣਾ ਜਿਹੜਾ ਥੀਸਸ ਸੀ ਉਹ ਵੀ ਵਾਪਸ ਲੈ ਲਿਆ। ਕਹਿੰਦੇ ਮੈਨੂੰ ਲੱਗਦਾ ਕਿ ਸਾਰਾ ਕੁਝ ਮੈਨੂੰ ਨਵੇਂ ਸਿਰੋਂ ਦੇਖਣਾ ਪੈਣਾ। ਸਿੱਖੀ ਦੀ ਪਰਿਭਾਸ਼ਾ ਕੀ ਹੈ, ਸਿੱਖ ਪੰਥ ਕੀ ਹੈ, ਸਿੱਖ ਧਰਮ ਦੀਆਂ ਵਿਲੱਖਣਤਾਵਾਂ ਕੀ ਨੇ, ਸੰਤ ਸਿਪਾਹੀ ਦਾ ਸੰਕਲਪ ਕੀ ਹੈ? ਮੀਰੀ ਪੀਰੀ ਦਾ ਸੰਕਲਪ ਕੀ ਹੈ? ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ ਕੀ ਹੈ? ਗੁਰਸਿੱਖੀ ਦੇ ਵਿੱਚ ਆਨੰਦ ਕੀ ਹੈ? ਆਤਮ ਅਵਸਥਾ ਕੀ ਹੈ? ਜਿਹੜਾ ਬਾਕੀ ਮਤਾਂ ਮਤਾਂਤਰਾਂ ਦੇ ਵਿੱਚ ਜੋ ਕੁਝ ਹੈ, ਉਹ ਤੋਂ ਨਿਆਰਾਪਣ ਕੀ ਹੈ? ਅੰਗਰੇਜ਼ੀ ਦੀ ਇਹ ਕਿਤਾਬ ਹੁਣ ਪੰਜਾਬੀ 'ਚ ਵੀ ਉਲੱਥਾ ਹੋਈ ਹੈ, ਪਰਾਸ਼ਰ ਪ੍ਰਸ਼ਨ। ਅਸਲ 'ਚ ਗੱਲ ਕੀ, ਜਦੋਂ ਸਰਦਾਰ ਕਪੂਰ ਸਿੰਘ ਜੀ ਡਿਪਟੀ ਕਮਿਸ਼ਨਰ ਸਨ, ਉਹਨਾਂ ਦੇ ਇੱਕ ਮਿੱਤਰ ਪ੍ਰਿੰਸੀਪਲ ਸਰਦਾਰੀ ਲਾਲ ਪਰਾਸ਼ਰ ਸਨ। ਇਹ ਆਮ ਕਰਕੇ ਜਦੋਂ ਸ਼ਿਮਲਾ ਪੰਜਾਬ ਦੀ ਰਾਜਧਾਨੀ ਹੁੰਦਾ ਸੀ, ਜਦੋਂ ਪੰਜਾਬ ਜਿਹੜਾ ਦੇਸ਼ ਦੀ ਵੰਡ ਤੋਂ ਬਾਅਦ ਜਿਹੜਾ ਸਾਡਾ ਦੋ ਟੁਕੜਿਆਂ 'ਚ ਪੰਜਾਬ ਵੰਡਿਆ ਗਿਆ, ਉੱਥੇ ਸ਼ਿਮਲੇ ਰਾਜਧਾਨੀ ਹੁੰਦੀ ਸੀ ਤੇ ਸਰਦਾਰ ਸਾਹਿਬ ਡਿਪਟੀ ਕਮਿਸ਼ਨਰ ਸਨ, ਆਮ ਕਰਕੇ ਵਿਚਰਦੇ ਸਨ ਤੇ ਸ਼ਿਮਲਾ ਪੰਜਾਬ ਦੀ ਰਾਜਧਾਨੀ ਸੀ। ਇਹ ਉੱਨੀ ਸੌ ਪੰਜਾਹ ਇਕਵੰਜਾ ਦੀ ਗੱਲ ਹੈ। ਤੇ ਦੋਵੇਂ ਤੁਰਦੇ ਫਿਰਦੇ ਚੱਲਦੇ ਤਾਂ ਸਰਦਾਰੀ ਲਾਲ ਪਰਾਸ਼ਰ ਜੀ ਨੇ ਕਿਹਾ, ਪ੍ਰਿੰਸੀਪਲ ਸਾਹਿਬ ਨੇ, ਦਸ ਕੁ ਸਾਲ ਵੱਡੇ ਸਨ ਸਰਦਾਰ ਕਪੂਰ ਸਿੰਘ ਹੋਰਾਂ ਤੋਂ, ਕਿ ਸਿੱਖੀ ਦੇ ਜਿਹੜੇ ਸਿਧਾਂਤ ਹੈ, ਮੈਨੂੰ ਦੱਸੋ, ਇਹਨਾਂ ਦੇ ਬਾਰੇ ਕੁਝ ਜਾਣਕਾਰੀ ਦਿਓ। ਪਰਾਸ਼ਰ ਸਾਹਿਬ ਨੂੰ ਜੋ ਸਵਾਲਾਂ ਦੇ ਉੱਤਰ ਦਿੱਤੇ ਤੇ ਸਿੱਖੀ ਬਾਰੇ ਜੋ ਬਿਆਨ ਕੀਤਾ, ਆਹ ਉਥੋਂ ਇਹ ਕਿਤਾਬ ਜਿਹੜੀ ਹੈ ਨਿਕਲੀ ਹੈ, ਪਰਾਸ਼ਰ ਪ੍ਰਸ਼ਨ। ਪੰਜਾਬੀ ਦੇ ਵਿੱਚ ਇਹਦਾ ਅਨੁਵਾਦ ਹਰਪਾਲ ਸਿੰਘ ਪੰਨੂ ਹੋਰਾਂ ਨੇ ਕੀਤਾ। ਉਹ ਕਹਿੰਦੇ ਅੱਠ ਦਸ ਵਾਰ ਮੈਂ ਕਿਤਾਬ ਪੜ੍ਹੀ ਤਾਂ ਮੈਨੂੰ ਜਾ ਕੇ ਥੋੜ੍ਹਾ ਪਤਾ ਲੱਗਿਆ ਕਿ ਇਹਦਾ ਕੀ ਭਾਵ ਹੈ। ਪਹਿਲਿਆਂ ਪੜ੍ਹਿਆ ਤਾਂ ਸਮਝ ਹੀ ਨਹੀਂ ਸੀ ਆ ਰਿਹਾ ਕਿ ਇਹ ਸਿਧਾਂਤ ਜਿੰਨੇ ਬਰੀਕ ਨੇ, ਕਿੰਨੇ ਨੇ। ਅਸੀਂ ਤਾਂ ਤੁਰੇ ਜਾਂਦੇ ਜਾਂਦੇ ਕਹਿੰਦੇ ਆ ਕਿ ਅਸੀਂ ਸ਼ਾਇਦ ਸਿੱਖੀ ਬਾਰੇ ਜਾਣਕਾਰੀ ਹਾਸਲ ਕਰ ਲਈ, ਜਿਹੜਾ ਮਿਲੇਗਾ ਉਹੀ ਸਮਝਦਾ ਕਿ ਮੈਂ ਗਿਆਨਵਾਨ ਹਾਂ। ਪਰ ਗੁਰਸਿੱਖੀ ਜਦੋਂ ਸਿੱਖ ਦੀ ਪਰਿਭਾਸ਼ਾ ਵੀ ਦਿੰਦੀ ਹੈ, ਉਹ ਹੈ ਜਿਹਨੇ ਸਿੱਖਣਾ, ਉਮਰ ਭਰ ਸਿੱਖਣਾ। ਤੇ ਅਸੀਂ ਇਸੇ ਗੱਲ ਦੇ ਗਲਤਫਹਿਮੀ ਦੇ ਸ਼ਿਕਾਰ ਹਾਂ। ਦੂਜੀ ਕਿਤਾਬ, ਸਰਦਾਰ ਕਪੂਰ ਸਿੰਘ ਨੇ ਰਾਜਨੀਤਿਕ ਜੀਵਨ ਦੇ ਵਿੱਚ ਜੋ ਕੁਝ ਦੇਖਿਆ, ਜੋ ਮਹਿਸੂਸ ਕੀਤਾ, ਜਿਸ ਤਰੀਕੇ ਨਾਲ ਆਪਣੇ ਸਾਰੇ ਜੀਵਨ ਸਫ਼ਰ ਦੇ ਵਿੱਚ ਇਸਟੈਬਲਿਸ਼ਮੈਂਟ ਨੂੰ ਚੁਣੌਤੀ ਦਿੱਤੀ, ਜੋ ਉਹਨਾਂ ਨੇ ਹੱਟੀ ਹੰਢਾਇਆ, ਜਿਸ ਤਰ੍ਹਾਂ ਸਿੱਖ ਜਰਾਇਮ ਪੇਸ਼ਾ ਕੌਮ ਦਾ ਸਰਕੂਲਰ ਜਾਰੀ ਕੀਤਾ ਗਿਆ ਤੇ ਉਸ ਦਾ ਵਿਰੋਧ ਡਿਪਟੀ ਕਮਿਸ਼ਨਰ ਹੁੰਦਿਆਂ ਕੀਤਾ, ਜਿਵੇਂ ਉਹਨਾਂ ਨੂੰ ਨੌਕਰੀ ਤੋਂ ਲਾਹਿਆ ਗਿਆ, ਜਿਸ ਤਰੀਕੇ ਨਾਲ ਉਹਨਾਂ ਦੇ ਖਿਲਾਫ ਮੂਵਮੈਂਟ ਚਲਾਈ ਗਈ, ਲਗਾਤਾਰ ਉਹ ਦੁਸ਼ਵਾਰੀਆਂ ਦਾ ਸ਼ਿਕਾਰ ਹੁੰਦੇ ਰਹੇ। ਉਹ ਜਿਹੜਾ ਕਿ ਇੰਟਰਨੈਸ਼ਨਲ ਯੂਨੀਵਰਸਿਟੀ ਦਾ ਵਿਦਿਆਰਥੀ ਸੀ, ਜਿਸ ਨੂੰ ਬਰਟ ਰਸਲ ਇਹ ਕਹਿੰਦਾ ਸੀ ਕਿ ਇਹਨਾਂ ਸਿੱਖਾਂ ਦੇ ਵਿੱਚ ਇੰਟੈਲੈਕਚੁਅਲ ਹੈ ਤੂੰ, ਤੇ ਮੈਨੂੰ ਲੱਗਦਾ ਕਿ ਮੈਂ ਇੱਥੇ ਕੈਂਬਰਿਜ ਯੂਨੀਵਰਸਿਟੀ 'ਚ ਤੈਨੂੰ ਪ੍ਰੋਫੈਸਰ ਰਖਾ ਦਿਆਂ। ਪਰ ਇਹ ਵਾਪਸ ਜਾ ਕੇ ਜੋ ਇਹਨਾਂ ਨੇ ਭੂਮਿਕਾ ਨਿਭਾਈ, ਜੋ ਹੱਟੀ ਹੰਢਾਇਆ, ਇਹ ਕਿਤਾਬ ਹਰ ਕਿਸੇ ਦੇ ਘਰੇ ਹੋਣੀ ਚਾਹੀਦੀ ਹੈ। ਅੱਜ ਸਰਦਾਰ ਕਪੂਰ ਸਿੰਘ ਦੇ ਜਨਮ ਦਿਨ ਤੇ ਮੈਂ ਬੇਨਤੀ ਕਰਦਾ, ਸਾਚੀ ਸਾਖੀ।
ਅਸੀਂ ਇਸ ਕਿਤਾਬ ਦੇ ਵਿੱਚੋਂ ਜਦੋਂ ਇੱਕ ਇੱਕ ਸਤਰ ਪੜ੍ਹਾਂਗੇ ਤਾਂ ਸਾਨੂੰ ਪਤਾ ਲੱਗੇਗਾ ਕਿ ਇਸ ਦੇ ਵਿੱਚ ਅਸਲ 'ਚ ਗੁਰੂ ਗ੍ਰੰਥ ਸਾਹਿਬ ਦੀ ਪ੍ਰੇਰਣਾ, ਜਿਸ ਤਰ੍ਹਾਂ ਗੁਰੂ ਸਾਹਿਬ ਦੇ ਅੰਗ ਛੱਤੀ ਦੇ ਉੱਪਰ ਸੰਤਨ ਕੀ ਸੁਣ ਸਾਚੀ ਸਾਖੀ, ਸੋ ਬੋਲੋ ਜੋ ਪੇਖੋ ਆਖੀ। ਇਹ ਜਿਹੜੀ ਸਾਰੀ ਦਾਸਤਾਨ ਬਿਆਨ ਕੀਤੀ ਹੈ ਨਾ, ਇਹਦਾ ਮੁੱਖ ਮੰਦ ਡਾਕਟਰ ਗੰਡਾ ਸਿੰਘ ਹੋਰਾਂ ਨੇ ਲਿਖਿਆ। ਡਾਕਟਰ ਗੰਡਾ ਸਿੰਘ ਹਿਸਟੋਰੀਅਨ, ਸਾਡੇ ਉਹ ਇੰਟੈਲੈਕਚੁਅਲ, ਅਸੀਂ ਡਾਕਟਰ ਗੰਡਾ ਸਿੰਘ ਹੋਰਾਂ ਨੂੰ ਵੀ ਨਹੀਂ ਬਹੁਤਾ ਜਾਣਿਆ। ਅਫਸੋਸ ਹੈ ਸਾਡੇ ਕੋਲ ਸਮਾਂ ਨਹੀਂ, ਸਾਡੀ ਜ਼ਿੰਦਗੀ ਦੇ ਰੁਝੇਵੇਂ ਨੇ, ਸਾਡਾ ਪੜ੍ਹਨ ਲਿਖਣ ਦਾ ਦੂਰ ਦਾ ਵਾਸਤਾ ਨਹੀਂ, ਹੋਰ ਕੰਮ ਸਾਥੋਂ ਜੋ ਮਰਜ਼ੀ ਕਰਵਾ ਲਓ। ਬਾਹਰ ਨਗਰ ਕੀਰਤਨਾਂ ਤੇ ਸਟਾਲ ਲਾਉਣੇ ਬਹੁਤ ਚੰਗੀ ਗੱਲ ਹੈ, ਸਿੱਖ ਦੀ ਇੱਕ ਆਇਡੈਂਟੀਟੀ ਹੈ ਸੇਵਾ। ਬਹੁਤ ਅਗਾਂਹ ਹੋ ਕੇ ਇਸ ਤਰ੍ਹਾਂ ਲੋੜਵੰਦਾਂ ਦੀ ਮਦਦ ਕਰਨੀ ਬੜੀ ਚੰਗੀ ਗੱਲ ਹੈ, ਪਰ ਸ਼ਬਦ ਦਾ ਲੰਗਰ ਵੀ ਚਾਹੀਦਾ ਨਾ। ਇਹ ਕੌਣ ਪੜ੍ਹੇਗਾ? ਜਿਨ੍ਹਾਂ ਲੋਕਾਂ ਨੇ ਇੰਨਾ ਕੁਝ ਲਿਖਿਆ ਖੋਜ ਕਰਕੇ, ਤੇ ਅਸੀਂ ਆਏ, ਸਮਾਂ ਗੁਜ਼ਾਰਿਆ, ਚਲੇ ਗਏ, ਤੇ ਸੁਣਿਆ ਕਦੇ-ਕਦੇ ਵੀ ਕੋਈ ਕਪੂਰ ਸਿੰਘ ਜੀ ਵੀ ਹੁੰਦੇ ਸੀ, ਪਰ ਪਤਾ ਨਹੀਂ ਕਿ ਉਹਨਾਂ ਨੇ ਲਿਖਿਆ ਕੀ ਹੈ, ਉਹਨਾਂ ਨੇ ਸੁਚੇਤ ਕਿਵੇਂ ਕੀਤਾ। ਅੱਜ ਸਿੱਖ ਹੋਮਲੈਂਡ ਦੀ ਜਿਹੜੀ ਗੱਲ ਚੱਲ ਰਹੀ ਹੈ, ਇਸ ਦਾ ਬੀਜ ਬੀਜਣ ਵਾਲੇ ਸਿਰਦਾਰ ਕਪੂਰ ਸਿੰਘ ਜੀ ਸਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਸ ਦਾ ਬੀਜ ਬੀਜਣ ਵਾਲੇ ਸਿਰਦਾਰ ਕਪੂਰ ਸਿੰਘ ਜੀ ਸਨ। ਦਰਸ਼ਨ ਸਿੰਘ ਫੇਰੂਮਾਨ ਜੀ ਨੇ ਮਰਨ ਵਰਤ ਰੱਖਿਆ ਸਿੱਖ ਹੋਮਲੈਂਡ ਵਾਸਤੇ ਤੇ ਸ਼ਹਾਦਤ ਪਾਈ ਉੱਨੀ ਸੌ ਉਣਹੱਤਰ ਦੇ ਵਿੱਚ। ਉਸ ਵੇਲੇ ਜੇਕਰ ਸਭ ਤੋਂ ਅੱਗੇ ਕਿਸੇ ਨੇ ਆਵਾਜ਼ ਬੁਲੰਦ ਕੀਤੀ, ਉਹ ਸਿਰਦਾਰ ਕਪੂਰ ਸਿੰਘ ਜੀ ਸਨ। ਜਦੋਂ ਪੰਜਾਬ ਤੇ ਚਾਹੇ ਉਹ ਉਸ ਵੇਲੇ ਦਾ ਹਾਕਮ ਭਾਰਤ ਦਾ ਨਹਿਰੂ ਸੀ, ਚਾਹੇ ਹੋਮ ਮਿਨਿਸਟਰ ਪਟੇਲ ਸੀ, ਚਾਹੇ ਪੰਜਾਬ ਦਾ ਭੋ ਗੋਪੀ ਚੰਦ ਭਾਰਗਵ ਤੇ ਤ੍ਰਿਵੇਦੀ ਸਨ। ਇਹ ਤਿੱਕੜੀ ਦੇ ਬਾਰੇ ਉਹਨਾਂ ਨੇ ਕਿਹਾ ਨਾ, ਇਹ ਤਿੱਕੜੀ ਦਾ ਜਿਹੜਾ ਹੈ ਰਾਜ ਹੈ ਤੇ ਗੁਰੂ ਖਾਲਸੇ ਦਾ ਜਿਹੜਾ ਰਾਖਾ ਗੁਰੂ ਹੈ ਸਿੱਖੜੇ ਦਾ। ਇਹ ਜਿਹੜੀ ਉਹਨਾਂ ਦੀ ਸਤਰ ਬੜੀ ਮਸ਼ਹੂਰ ਹੈ, ਹਮ ਰਾਖਤ ਪਾਤਸ਼ਾਹੀ ਦਾਵਾ। ਇਸ ਦਾ ਸੰਕਲਪ ਜੇ ਜਾਣਨਾ ਤਾਂ ਇਹ ਜਾਣਨ ਦੇ ਲਈ ਸਰਦਾਰ ਕਪੂਰ ਸਿੰਘ ਜੀ ਦਾ ਸੰਘਰਸ਼ ਦੇਖਣਾ ਪੈਣਾ। ਸ਼ਹੀਦ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਦੋਂ ਕਿਸੇ ਵੀ ਪੱਧਰ ਤੇ, ਕਿਸੇ ਇੰਟੈਲੈਕਚੁਅਲ ਲੈਵਲ ਤੇ ਕੋਈ ਸਲਾਹ ਮਸ਼ਵਰਾ ਲੈਣਾ ਹੁੰਦਾ ਸੀ ਤਾਂ ਕਹਿੰਦੇ ਸੀ ਸਰਦਾਰ ਜੀ ਨੂੰ ਬੁਲਾਓ, ਉਹਨਾਂ ਨਾਲ ਵਿਚਾਰ ਕਰਨੀ ਹੈ। ਇਹ ਸ਼ਖਸੀਅਤ ਸੀ ਉਹਨਾਂ ਦੀ। ਪਰ ਕਿੱਥੇ ਗਏ? ਅਸੀਂ ਲੰਗਰ ਭੋਜਨ ਦੇ ਲਾਉਣੇ ਆ, ਗਿਆਨ ਦੇ ਕਿਹਨੇ ਲਾਉਣੇ ਆ? ਕਿਤਾਬਾਂ ਕਿਹਨੇ ਪੜ੍ਹਨੀਆਂ? ਸਾਡੀਆਂ ਲਾਇਬ੍ਰੇਰੀਆਂ 'ਚ ਇਹ ਕਿਤਾਬਾਂ ਨਹੀਂ ਆ। ਮੈਂ ਚੰਦ ਕੁ ਉਹਨਾਂ ਦੀਆਂ ਕਿਤਾਬਾਂ ਦੇ ਨਾਂ ਬੋਲ ਰਿਹਾ। ਅੰਗਰੇਜ਼ੀ ਦੇ ਵਿੱਚ ਉਹਨਾਂ ਦਾ ਬੇਅੰਤ ਸਾਹਿਤ ਆ, ਬੇਅੰਤ, ਤੇ ਜਿਸ ਲੈਵਲ ਦਾ ਲਿਖਿਆ ਨਾ, ਇੰਟਰਨੈਸ਼ਨਲ ਲੈਵਲ ਤੇ ਕੋਈ ਵੀ ਅੰਗਰੇਜ਼ੀ ਦਾ ਰਾਈਟਰ ਹੈ ਜਿਹੜਾ, ਉਹ ਸਰਦਾਰ ਕਪੂਰ ਸਿੰਘ ਹੋਰਾਂ ਦਾ ਮੁਕਾਬਲਾ ਕਰਨ ਦੇ ਸਮਰੱਥ ਨਹੀਂ ਹੋਣਾ, ਜਿੰਨਾ ਵਧੀਆ ਉਹਨਾਂ ਨੇ ਲਿਖਿਆ। ਪੰਜਾਬੀ ਦੇ ਵਿੱਚ ਦੱਸਦੇ ਆ, ਜਿਨ੍ਹਾਂ ਦੇ ਵਿੱਚ ਸਪਤ ਸਿੰਘ ਪੂਰੀ ਪੰਜਾਬ ਦੀ ਦਾਸਤਾਨ ਉਹਨਾਂ ਦੀ ਕਿਤਾਬ ਹੈ। ਬਿਖ ਮਹਿ ਅੰਮ੍ਰਿਤ, ਸਾਰੀ ਖਾਲਸੇ ਦੀ ਸਿਰਜਣਾ ਦੀ ਪ੍ਰਕਿਰਿਆ ਬਾਰੇ। ਪੁੰਦਰੀਕ, ਕਿਸ ਤਰ੍ਹਾਂ ਪੱਤੀਆਂ ਫੈਲਦੀਆਂ ਤੇ ਇੱਕ ਸੈਂਟਰ ਨਾਲ ਜੁੜੀਆਂ ਹੁੰਦੀਆਂ। ਬਹੁ ਵਿਸਥਾਰ, ਰਾਜ ਕਰੇਗਾ ਖਾਲਸਾ। ਬਿਖ ਮਹਿ ਅੰਮ੍ਰਿਤ ਤੋਂ ਬਾਅਦ ਜਿਹੜੀ ਸਿੱਖਾਂ ਦਾ ਸਰਵਨਾਸ਼। ਹੁਣ ਤੁਸੀਂ ਨਾ ਪੜ੍ਹੋਗੇ ਕਿਤਾਬ ਦਾ ਸਿੱਖਾਂ ਦਾ ਸਰਵਨਾਸ਼, ਸੁਚੇਤ ਕੀਤਾ ਉਸ ਵੇਲੇ ਕਿ ਤੁਸੀਂ ਇਹਨਾਂ ਲੋਕਾਂ ਦੇ ਨਾਲ ਵਿਚਰਦੇ ਅੱਜ ਇਹ ਸੋਚਦੇ ਹੋ ਕਿ ਸਾਨੂੰ ਆਪਣਾ ਵਿਲੱਖਣ ਖੁਦ ਮੁਖਤਿਆਰ ਪੰਜਾਬ ਨਹੀਂ ਚਾਹੀਦਾ, ਸਿੱਖ ਹੋਮਲੈਂਡ ਨਹੀਂ ਚਾਹੀਦੀ। ਜਿੱਦਣ ਮੌਕਾ ਹੋਇਆ, ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡਾ ਸਰਵਨਾਸ਼ ਕਰਨ ਵਾਲੇ ਲੋਕ ਕਿਸ ਹੱਦ ਤੱਕ ਜਾ ਸਕਦੇ ਨੇ। ਇਹ ਪੰਜਾਹ ਸੱਠ ਸਾਲ ਪਹਿਲਾਂ ਸਿਰਦਾਰ ਕਪੂਰ ਸਿੰਘ ਹੋਰਾਂ ਨੇ ਕਿਹਾ, ਅੱਜ ਉਹ ਵਾਪਰ ਰਿਹਾ ਕਿ ਨਹੀਂ ਵਾਪਰ ਰਿਹਾ? ਸਾਹਮਣੇ ਦੇਖੋ, ਉਸ ਇੰਟੈਲੈਕਚੁਅਲ ਨੇ ਜੋ ਗੱਲ ਕਹੀ। ਸਿੱਖਾਂ ਦੀਆਂ ਸਿਆਸੀ ਭੁੱਲਾਂ। ਇੱਕ ਦਿਲਚਸਪ ਗੱਲ ਹੈ ਕਿ ਉੱਨੀ ਸੌ ਪਝੱਤਰ ਦੇ ਵਿੱਚ ਕੈਨੇਡਾ ਆਏ ਸਿਰਦਾਰ ਕਪੂਰ ਸਿੰਘ ਤੇ ਵੈਨਕੂਵਰ ਉਹਨਾਂ ਦੇ ਲੈਕਚਰ ਸਨ। ਜਦੋਂ ਉਹਨਾਂ ਨੇ ਸਾਰਾ ਕੁਝ ਦੇਖਿਆ ਤੇ ਇੱਥੇ ਉਹਨਾਂ ਨੇ ਬਹੁਤ ਖੁੱਲ੍ਹ ਕੇ ਉਹ ਵਿਚਾਰਾਂ ਕੀਤੀਆਂ। ਉਹਨਾਂ ਨੇ ਬੜੇ ਸਖਤ ਸ਼ਬਦਾਂ 'ਚ ਅੰਗਰੇਜ਼ੀ ਦਾ ਇੱਕ ਕਿਤਾਬਚਾ ਕੱਢਿਆ, ਜਿਹਦੇ ਵਿੱਚ ਜਿਹੜੇ ਲੀਡਰਸ਼ਿਪ ਦੀ ਮੂਰਖਤਾ, ਕਿਸ ਪੱਧਰ ਦੀ ਮੂਰਖਤਾ ਸੀ, ਉਹਨਾਂ ਦੀ ਇੱਕ ਕਵਿਤਾ ਬੜੀ ਮਸ਼ਹੂਰ ਆ। ਸ਼ਾਇਦ ਤੁਸੀਂ ਉਸ ਕਵਿਤਾ ਦੇ ਬਾਰੇ ਚਾਰ ਕੁ ਸਤਰਾਂ ਸੁਣੀਆਂ ਵੀ ਹੋਣ। ਸਿਰਦਾਰ ਕਪੂਰ ਸਿੰਘ ਦੀ ਉਹ ਲਿਖਤ ਹੈ, ਸ਼੍ਰੋਮਣੀ ਕਮੇਟੀ ਤੇ ਕਬਜ਼ਾ ਮੌਕਾ ਪ੍ਰਸਤਾਂ ਦਾ, ਅਕਾਲੀ ਦਲ ਤੇ ਕਬਜ਼ਾ ਮੌਕਾ ਪ੍ਰਸਤਾਂ ਦਾ, ਗੋਲਕਾਂ ਨੂੰ ਮੂਹਰੇ ਰੱਖਣਾ, ਸਿੱਖੀ ਨੂੰ ਪਿੱਛੇ ਰੱਖਣਾ, ਪੰਥ ਵਿਸਾਰਿਆ, ਪਰਿਵਾਰ ਆਪਣੇ ਨਾਲ ਰੱਖੇ, ਪੰਥ ਉਜੜੇ ਤੇ ਮੈਂ ਵਸਾਂ। ਉਹਨਾਂ ਨੇ ਕੀ ਲਿਖਿਆ? ਸ਼੍ਰੋਮਣੀ ਹਮਾਰੀ ਰਹੇ, ਸੇਵਾ ਚੰਦਾ ਜਾਰੀ ਰਹੇ, ਸੰਘ ਨਾਲ ਯਾਰੀ ਰਹੇ, ਥੱਲੇ ਆਰੀਆ ਸਮਾਜ ਕੇ ਝੂਲਦੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਇਹ ਵਿਅੰਗ ਹੈ ਸਿਰਦਾਰ ਕਪੂਰ ਸਿੰਘ ਜੀ ਦਾ। ਮੈਂ ਦੁਹਰਾਉਣਾ, ਸ਼੍ਰੋਮਣੀ ਹਮਾਰੀ ਰਹੇ, ਸੇਵਾ ਚੰਦਾ ਜਾਰੀ ਰਹੇ, ਸੰਘ ਨਾਲ ਯਾਰੀ ਰਹੇ। ਸੰਘ ਨਾਲ ਯਾਰੀ ਅੱਜ ਦੀ ਨਹੀਂ, ਉਦੋਂ ਦੀ ਹੈ। ਸਿਰਦਾਰ ਕਪੂਰ ਸਿੰਘ ਜੀ ਇੱਕ ਵਾਰ ਐਮਪੀ ਬਣੇ, ਇੱਕ ਵਾਰ ਐਮਐਲਏ ਬਣੇ। ਲੁਧਿਆਣੇ ਤੋਂ ਇਲੈਕਸ਼ਨ ਲੜੀ ਸੀ। ਜਦੋਂ ਪੰਜਾਬ ਆਜ਼ਾਦ ਹੋਇਆ, ਦੋ ਟੁਕੜਿਆਂ ਦੇ ਵਿੱਚ ਵੰਡਿਆ ਗਿਆ ਦੇਸ਼ ਨੂੰ, ਸੋ ਕਾਲਡ ਅਸੀਂ ਕਹਿੰਦੇ ਹਾਂ ਇੰਡੀਪੈਂਡੈਂਸ, ਪਰ ਪੰਜਾਬ ਦੀ ਜਿਹੜੀ ਹੈ ਵੰਡ ਹੋਈ, ਉਸ ਤੋਂ ਉਸੇ ਦੌਰਾਨ ਐਮਪੀ ਜਿਹੜੇ ਚੁਣੇ ਗਏ ਸਿਰਦਾਰ ਕਪੂਰ ਸਿੰਘ ਲੁਧਿਆਣੇ ਤੋਂ, ਫਿਰ ਸਮਰਾਲੇ ਤੋਂ ਬਾਅਦ ਚ ਐਮਐਲਏ ਬਣੇ। ਵੋਟਾਂ ਮੰਗਣ ਗਏ ਤਾਂ ਕਹਿੰਦੇ, ਵੋਟ ਮੈਨੂੰ ਉਹ ਪਾਇਓ ਜਿਹੜਾ ਆ ਜਰਦੇ ਨਹੀਂ ਲਾਉਂਦਾ, ਜਿਹੜਾ ਸਿੱਖੀ ਦੇ ਉਲਟ ਨਹੀਂ। ਜੇ ਹਿੰਦੂ ਆ ਤਾਂ ਆਪਣੇ ਧਰਮ 'ਚ ਪੱਕਾ ਠੀਕ ਹੈ, ਪਰ ਮੈਂ ਸਿੱਖੀ ਦੀ ਗੱਲ ਕਰਨੀ ਹੈ, ਪਾਉਣੀ ਆ ਪਾਓ, ਨਹੀਂ ਪਾਉਣੀ ਤੁਹਾਡੀ ਮਰਜ਼ੀ ਹੈ।
ਉਸ ਵੇਲੇ ਚੁਣੌਤੀ ਸੀ, ਦੋਨੇ ਵਾਰ ਖੜੇ ਤੇ ਦੋਨੇ ਵਾਰ ਉਹ ਜਿੱਤੇ। ਪਰ ਅਕਾਲੀ ਦਲ ਦੀ ਦੁਰਦਸ਼ਾ ਦੇਖ ਕੇ ਸਿੱਖਾਂ ਦਾ ਸਰਬਨਾਸ਼ ਬਾਰੇ ਲਿਖਦੇ ਆ, ਸ਼੍ਰੋਮਣੀ ਹਮਾਰੀ ਰਹੇ, ਸੇਵਾ ਚੰਦਾ ਜਾਰੀ ਰਹੇ, ਸੰਗ ਨਾਲ ਯਾਰੀ ਰਹੇ, ਥੱਲੇ ਆਰੀਆ ਸਮਾਜ ਕੇ ਝੂਲ ਤੇ ਨਿਸ਼ਾਨ ਰਹੇ, ਪੰਥ ਮਹਾਰਾਜ ਕੇ। ਸਿੱਖੀ ਕੀ ਨਾ ਬਾਤ ਚੱਲੇ, ਪੰਥ ਕੀ ਨਾ ਗਾਤ ਚੱਲੇ, ਲੂਟ ਦੋਨੋਂ ਹਾਥ ਚੱਲੇ, ਲੂਟ ਦੋਨੋਂ ਹਾਥ ਚੱਲੇ, ਸੰਗ ਸਾਜ ਬਾਜ ਕੇ ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਅਕਲ ਕੀ ਨਾ ਗੱਲ ਕਹੇ, ਅਕਲ ਵਾਲੇ ਦੇ ਨੇੜੇ ਨਹੀਂ ਜਾਣਾ। ਧੰਨ ਗੁਰੂ ਕੇ ਸਿੱਖ ਅਕਲ ਦੇ ਪੱਕੇ ਵੈਰੀ। ਇਸ ਇਹ ਇਹ ਗੱਲ ਸਾਡੇ ਤੇ ਢੁਕਦੀ ਹੈ, ਮਾਫ ਕਰਨਾ, ਸਾਰੇ ਨਹੀਂ, ਸਿਰਦਾਰ ਕਪੂਰ ਸਿੰਘ ਵਰਗੇ ਵੀ ਨੇ, ਬਹੁਤ ਚੇਤਨ ਵੀ ਨੇ, ਪਰ ਵੱਡੀ ਗਿਣਤੀ ਕਿਹੜੀ ਹੈ ਆਪ ਹੀ ਅੰਦਾਜ਼ਾ ਅਸੀਂ ਲਾ ਲਈਏ, ਕਿਉਂਕਿ ਅਕਲਾਂ ਵਾਲਾ ਜੇ ਕੋਲ ਕੋਲੇ ਖੜ ਜੇ ਅਸੀਂ ਕਹਿੰਦੇ ਹਾਂ ਤੇਰੀ ਗੱਲ ਨਹੀਂ ਸੁਣਨੀ। ਸਿਰਦਾਰ ਕਪੂਰ ਸਿੰਘ ਨੇ ਜੋ ਲਿਖਿਆ, ਅਕਲ ਕੀ ਨਾ ਗੱਲ ਕਹੇ, ਇੱਕੋ ਅਕਾਲੀ ਦਲ ਰਹੇ, ਨਿਤ ਤਰਥਲ ਰਹੇ, ਜ਼ਿੰਦਾਬਾਦ ਗਾਜ ਕੇ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਝੰਡੀ ਵਾਲੀ ਕਾਰ ਰਹੇ, ਫੂਲਣ ਕੇ ਹਾਰ ਰਹੇ। ਇਹੀ ਭੁੱਖ ਸਾਡੀ ਲੀਡਰਸ਼ਿਪ ਦੀ, ਜਿਹੜੀ ਸਮੁੱਚੀ ਲੀਡਰਸ਼ਿਪ ਦੀ ਜਿਹੜੀ ਗਿਰਾਵਟ ਹੈ, ਝੰਡੀ ਵਾਲੀ ਕਾਰ ਰਹੇ, ਫੂਲਨ ਕੇ ਹਾਰ ਰਹੇ, ਗੋਲ ਕੇ ਭਰਪੂਰ ਰਹੇ, ਸਿੱਖ ਭਾਜ ਭਾਜ ਕੇ, ਪੰਥ ਕੇ ਦਰਦ ਹਿੱਤ, ਬੁੱਧੀ ਕੀ ਜੋ ਸੋਧ ਸੇਧ ਦੇਵੇ, ਨਿਕਟ ਨਾ ਆਣ ਪਾਵੇ, ਰਾਜ ਭਾਵ ਕਾਜ ਕੇ। ਬੁੱਧੀ ਵਾਲੀ ਗੱਲ ਜਿਹੜੀ ਹੈ ਉਹਦੇ ਬਾਰੇ ਤੇ ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੀ। ਖਾਲਸਾ ਜੀ, ਇਹਦਾ ਮਤਲਬ ਇਹ ਨਹੀਂ ਕਿ ਜਿਹੜਾ ਮੌਕਾ ਪ੍ਰਸਤ ਹੈ ਉਸ ਇੰਟੈਲੈਕਚੁਅਲ ਨੂੰ, ਉਸ ਅਕਲ ਵਾਲੇ ਨੂੰ ਅਸੀਂ ਮੰਨਣਾ ਹੈ। ਨਹੀਂ, ਉਹ ਸਰਕਾਰੀ ਝੋਲੀਆਂ 'ਚ ਡਿੱਗਦੇ ਨੇ। ਅਕਲ ਵਾਲੇ ਵੀ ਸਾਨੂੰ ਚਾਹੀਦੇ ਨੇ, ਪਰ ਉਹ ਨਹੀਂ ਜਿਨ੍ਹਾਂ ਦੀ ਸੋਚ ਗੁਲਾਮ ਹੈ ਸੰਘੀਆਂ ਦੇ ਤੇ ਯੂਨੀਵਰਸਿਟੀਆਂ ਤੇ ਕਾਬਜ਼ ਨੇ, ਆਪਣੇ ਸਿੱਖੀ ਹੋਣ ਤੇ ਮਾਣ ਦੀ ਥਾਂ ਤੇ ਉਹ ਉਸ ਤੋਂ ਦੂਰ ਬੈਠੇ ਨੇ। ਸਾਨੂੰ ਅਕਲ ਵਾਲੇ ਚਾਹੀਦੇ ਨੇ ਸਿਰਦਾਰ ਕਪੂਰ ਸਿੰਘ ਜੀ ਵਰਗੇ, ਜਿਹੜੇ ਇਸ ਹੱਦ ਤੱਕ ਆਪਣੀ ਗੱਲ ਕਹਿ ਸਕਣ ਕਿ ਜੇਕਰ ਉਹਨਾਂ ਦੇ ਜੀਵਨ ਦੇ ਵਿੱਚ ਕੋਈ ਵੀ ਚੁਣੌਤੀ ਆਵੇ ਤਾਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈਣੀ ਹੈ ਤੇ ਕੌਮ ਦੇ ਲਈ ਉਹਨਾਂ ਨੇ ਸਭ ਕੁਝ ਕੁਰਬਾਨ ਕੀਤਾ। ਜੇ ਉਹਨਾਂ ਦੇ ਇਤਿਹਾਸ ਨੂੰ ਪੜ੍ਹਨਾ ਹੈ ਤਾਂ ਉਹ ਲਿਖਤਾਂ ਪੜ੍ਹੋ, ਚਾਹੇ ਉਹ ਕੈਨੇਡਾ 'ਚ ਲੈਕਚਰ ਸਨ, ਅਮਰੀਕਾ 'ਚ ਸਨ, ਜਿੱਥੇ ਵੀ ਗਏ। ਇੱਕ ਅੰਤਰਰਾਸ਼ਟਰੀ ਉੱਨੀ ਸੌ ਚੁਹੱਤਰ ਦੇ ਵਿੱਚ ਟੋਰਾਂਟੋ ਆਏ ਸੀ, ਕਾਨਫਰੰਸ ਚੱਲ ਰਹੀ ਸੀ, ਸਿੱਖਾਂ ਦੀ ਰਿਪਰੈਜ਼ੈਂਟੇਸ਼ਨ ਹੈ ਨਹੀਂ ਸੀ। ਸਿਰਦਾਰ ਕਪੂਰ ਸਿੰਘ ਉਸ ਵੇਲੇ ਰੁਕੇ ਹੋਏ ਸੀ ਟੋਰਾਂਟੋ ਤੇ ਕਹਿਣ ਲੱਗੇ ਕਿ ਜਿਹੜਾ ਤੁਹਾਡਾ ਸੱਦਾ ਆਇਆ, ਤੁਹਾਡੇ ਕੋਲ ਕੋਈ ਆਪਣਾ ਸਿੱਖ ਹੈ ਨਹੀਂ? ਕਹਿੰਦੇ ਨਹੀਂ ਜੀ, ਇੱਕ ਹਿੰਦੂ ਹੈ, ਉਹ ਹਿੰਦੂ ਮਤ ਬਾਰੇ ਵੀ ਬੋਲੇਗਾ, ਸਿੱਖਾਂ ਬਾਰੇ ਵੀ ਬੋਲੇਗਾ। ਕਹਿੰਦੇ ਕਮਾਲ ਹੈ।
ਡਾਕਟਰ ਰਾਧਾ ਕ੍ਰਿਸ਼ਨ ਪ੍ਰੈਜ਼ੀਡੈਂਟ ਰਿਹਾ, ਬੋਲਿਆ ਸਭਾ ਦੇ ਵਿੱਚ, ਸਰਦਾਰ ਸਾਹਿਬ ਬੈਠੇ ਨੇ, ਕਹਿੰਦਾ ਜੀ ਸਿੱਖ ਹਿੰਦੂਆਂ ਚੋਂ ਆਏ ਨੇ, ਸਿੱਖ ਹਿੰਦੂਆਂ ਦੇ ਵਿੱਚੋਂ ਅੱਗੇ ਵਧੇ ਫੁੱਲੇ ਨੇ। ਕਹਿੰਦੇ ਮੈਂ ਇਹ ਕਹਿੰਦਾ ਕਿ ਸਿੱਖ ਹਿੰਦੂਆਂ ਦਾ ਸੁਧਰਿਆ ਰੂਪ ਹੈ। ਤੇ ਸਿਰਦਾਰ ਕਪੂਰ ਸਿੰਘ ਉਹਨਾਂ ਨੇ ਬਾਅਦ ਚ ਬੋਲਣਾ ਸੀ। ਕਹਿੰਦੇ ਪ੍ਰੈਜ਼ੀਡੈਂਟ ਸਾਹਿਬ ਡਾਕਟਰ ਰਾਧਾ ਕ੍ਰਿਸ਼ਨ ਜੀ, ਜੇਕਰ ਤੁਹਾਡੀ ਗੱਲ ਵੀ ਮੰਨ ਲਈਏ ਤੇ ਕਿ ਸਿੱਖ ਹਿੰਦੂਆਂ ਦਾ ਸੁਧਰਿਆ ਰੂਪ ਹੈ, ਫਿਰ ਤੁਸੀਂ ਹੁਣ ਵਿਗੜਿਆ ਰੂਪ ਕਿਉਂ ਰੱਖਿਆ? ਸਾਰੇ ਸੁਧਰੇ ਰੂਪ ਧਾਰਨ ਕਰ ਲਓ। ਇਹ ਤਾਂ ਮੰਨਦੇ ਹੋ ਕਿ ਸਿੱਖ ਹਿੰਦੂਆਂ ਦਾ ਸੁਧਰਿਆ ਰੂਪ ਹੈ, ਤੇ ਫਿਰ ਕਿਉਂ ਨਹੀਂ ਸੁਧਰੇ ਰੂਪ ਵਾਲੇ ਬਣਦੇ? ਜਵਾਬ ਦੇਣ ਦੀ ਸਮਰੱਥਾ ਜਿਹੜੀ ਉਹਨਾਂ 'ਚ ਸੀ ਨਾ, ਕਦੇ ਸਾਂਡਰਸ, ਲਾਜਪਤ ਰਾਏ, ਭਗਤ ਸਿੰਘ, ਉਹ ਘਟਨਾ ਪੜ੍ਹਿਓ, ਮੈਂ ਉਹਦੇ 'ਚ ਵਿਸਥਾਰ 'ਚ ਨਹੀਂ ਜਾਣਾ। ਉਹਨਾਂ ਨੇ ਉਹ ਤੱਥ ਬਿਆਨ ਕੀਤੇ ਨੇ ਜਿਹੜੇ ਲਾਜਪਤ ਰਾਏ ਨੂੰ ਪੰਜਾਬ ਕੇਸਰੀ ਬਣਾਇਆ ਗਿਆ, ਉਹਦੀ ਅਸਲੀਅਤ ਕੀ ਸੀ। ਉਸ ਨੇ ਗਦਰੀ ਬਾਬਿਆਂ ਤੇ ਸਿੱਖਾਂ ਦੇ ਕੈਨੇਡਾ ਅਮਰੀਕਾ ਵਾਲਿਆਂ ਦੇ ਸੱਤਰ ਹਜ਼ਾਰ ਫੰਡ ਖਾਧੇ ਸਨ। ਤੇ ਸਿਰਦਾਰ ਕਪੂਰ ਸਿੰਘ ਜੀ ਇਸ ਕਿਤਾਬ 'ਚ ਉਹਦੇ ਵੇਰਵੇ ਦਿੰਦੇ ਨੇ ਕਿ ਜਦੋਂ ਉਹਨੂੰ ਵਾਰ-ਵਾਰ ਪੁੱਛਿਆ ਗਿਆ, ਉਸ ਤੋਂ ਬਾਅਦ ਉਸ ਦੀ ਮਾਨਸਿਕ ਅਵਸਥਾ ਡਿੱਗਦੀ ਗਈ। ਆਹ ਤਾਂ ਡਾਂਗਾਂ ਵੱਜਣ ਦਾ ਤਾਂ ਢਕਵੰਜ ਸੀ, ਮਰਿਆ ਤਾਂ ਉਹ ਇਸ ਕਰਕੇ ਆ ਕਿਉਂਕਿ ਸਿੱਖ ਨਿੱਤ ਹਿਸਾਬ ਪੁੱਛਦੇ ਸੀ। ਤੇ ਮਾਸਟਰ ਤਾਰਾ ਸਿੰਘ ਨੇ ਕਾਨੂੰਨਨ ਤੌਰ ਤੇ ਉਹਦੇ ਤੇ ਕੇਸ ਵੀ ਕਰ ਦਿੱਤਾ ਸੀ ਕਿ ਤੈਨੂੰ ਅਦਾਲਤ 'ਚ ਖਿੱਚਣਾ ਹੈ, ਤੇ ਉਹਨੂੰ ਮੌਤ ਉਹਦੀ ਹਾਰਟ ਅਟੈਕ ਨਾਲ ਹੋਈ, ਸੋਟੀਆਂ ਨਾਲ ਨਹੀਂ ਹੋਈ। ਪਰ ਨਹੀਂ, ਅਸੀਂ ਇਤਿਹਾਸ ਕਿੱਥੋਂ ਪੜ੍ਹਨਾ? ਖਾਲਸਾ ਜੀ, ਜਿਹੜੀ ਸਭ ਤੋਂ ਵੱਡੀ ਗੱਲ, ਮੈਂ ਅਖੀਰ 'ਚ ਇੱਕ ਗੱਲ ਸਾਂਝੀ ਕਰਾਂ। ਬਹੁਤ ਚੰਗੇ ਵਿਦਵਾਨ ਸਾਡੇ ਪਹਿਲਾਂ ਵੀ ਤੇ ਬਾਅਦ ਦੇ ਵਿੱਚ ਵੀ, ਭਾਈ ਬਗੀਚਾ ਸਿੰਘ ਜੀ ਜਥਾ ਉਹਨਾਂ ਦਾ, ਹੋਰ ਇੰਟੈਲੈਕਚੁਅਲ ਨੇ, ਉਹਨਾਂ ਨੇ ਹਾਜ਼ਰੀ ਲਵਾਉਣੀ ਹੈ। ਜਿਹੜਾ ਸਿਰਦਾਰ ਕਪੂਰ ਸਿੰਘ ਹੋਰਾਂ ਦਾ ਦਿਨ ਮਨਾਉਣਾ ਕਿਉਂ ਜ਼ਰੂਰੀ ਹੈ? ਉਹਨਾਂ ਦਾ ਸਫ਼ਰ ਉੱਨੀ ਸੌ ਸਤਾਰਾਂ ਤੋਂ ਲੈ ਕੇ ਉੱਨੀ ਸੌ ਚੁਰਾਸੀ ਸੀ, ਦੋ ਉੱਨੀ ਸੌ ਨੌਂ ਤੋਂ ਲੈ ਕੇ ਉੱਨੀ ਸੌ ਚੁਰਾਸੀ, ਦੋ ਮਾਰਚ ਉੱਨੀ ਸੌ ਨੌਂ ਨੂੰ ਜਨਮੇ ਤੇ ਅਠਾਰਾਂ ਅਗਸਤ ਉੱਨੀ ਸੌ ਛਿਆਸੀ ਨੂੰ ਉਹਨਾਂ ਦਾ ਜੋ ਅਕਾਲ ਚਲਾਣਾ ਹੋਇਆ ਛਿਆਸੀ ਦੇ ਵਿੱਚ। ਖੈਰ, ਤਰੀਕਾਂ ਨੂੰ ਛੱਡ ਵੀ ਦਈਏ, ਅਸੀਂ ਕਦੇ ਸੈਮੀਨਾਰ ਕਰੀਏ, ਕਿਸੇ ਵੀ ਸਮੇਂ ਇੰਟੈਲੈਕਚੁਅਲ ਲੈਵਲ ਤੇ ਗੱਲ ਕਰੀਏ, ਗੱਲ ਕੱਲੀ ਦੋ ਮਾਰਚ ਦੀ ਨਹੀਂ ਹੈ। ਗੱਲ ਕਰੇ ਇਹ ਨਹੀਂ ਕਿ ਸਿਰਦਾਰ ਕਪੂਰ ਸਿੰਘ ਨੇ ਕਿਤਾਬਾਂ ਕਿੰਨੀਆਂ ਲਿਖੀਆਂ। ਸਾਨੂੰ ਸਿਆਸਤਦਾਨ ਅੱਜ ਚਾਹੀਦੇ ਨੇ ਤਾਂ ਸਿਰਦਾਰ ਕਪੂਰ ਸਿੰਘ ਵਰਗੇ, ਜਿਹੜੇ ਪਾਰਲੀਮੈਂਟ ਦੇ ਵਿੱਚ ਨਹਿਰੂ ਦੇ ਸਾਹਮਣੇ ਕਹਿ ਰਹੇ ਸੀ ਕਿ ਪੰਜਾਬ ਨੂੰ ਤੂੰ ਟੁਕੜੇ ਟੁਕੜੇ ਕਰ ਰਿਹਾ, ਤੇਰਾ ਇਹ ਪੰਜਾਬ ਡਿਵੀਜ਼ਨ ਦਾ ਜਿਹੜਾ ਐਕਟ ਹੈ ਇਸ ਨੂੰ ਮੈਂ ਗੰਦਾ ਅੰਡਾ ਕਹਿ ਕੇ, ਇਸ ਨੂੰ ਤਿਆਰ ਕਰਨ ਵਾਲੀ ਕੁਚੱਜੀ ਕਹਿ ਕੇ ਮੈਂ ਰੱਦ ਕਰਦਾ। ਨਹਿਰੂ ਦੇ ਸਾਹਮਣੇ ਇਹ ਗੱਲ ਕਹੀ ਸੀ।
ਕਿਉਂਕਿ ਪਾਰਲੀਮੈਂਟ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਸਨ। ਉਸ ਤੋਂ ਬਾਅਦ ਜਦੋਂ ਵੀ ਮੌਕਾ ਆਇਆ, ਪੰਜਾਬ ਦਾ ਜਿਹੜਾ ਵੀ ਹਾਕਮ ਆਇਆ, ਸਰਦਾਰ ਕਪੂਰ ਸਿੰਘ ਨੇ ਉਸ ਨੂੰ ਸਿੱਧੇ ਸ਼ਬਦਾਂ 'ਚ ਸੰਬੋਧਨ ਕੀਤਾ। ਅਕਾਲੀ ਆਗੂ ਜਦੋਂ ਉਹਨਾਂ ਦੀ ਮਾਨਸਿਕ ਗਿਲਾਨੀ ਦੇਖਦੇ ਸੀ, ਇੱਥੋਂ ਤੱਕ ਸ਼ਬਦ ਵਰਤਦੇ ਸੀ ਕਿ ਤੁਸੀਂ ਸੰਗਤ ਜੀ ਜਿਹੜੇ ਸਾਰੇ ਬੈਠੇ ਹੋ ਕੁਰਬਾਨੀਆਂ ਵਾਲੇ ਹੋ, ਤੁਹਾਡੇ ਕਰਕੇ ਤਾਂ ਸਿੱਖੀ ਦਾ ਕੁਝ ਬਚ ਜਾਏਗਾ, ਪਰ ਜਿਹੜੇ ਇਹ ਆ ਇਹਨਾਂ ਨੇ ਬੇੜਾ ਗਰਕ ਕਰਨ 'ਚ ਕੋਈ ਕਸਰ ਛੱਡਣੀ ਨਹੀਂ। ਤੇ ਬਹੁਤ ਐਸੇ ਸਨ ਜਿਹੜੇ ਸਰਦਾਰ ਕਪੂਰ ਸਿੰਘ ਜਦੋਂ ਬੈਠਦੇ ਸਨ, ਉਹ ਕਹਿੰਦੇ ਸੀ ਵੀ ਹੁਣ ਤਿਆਰ ਹੋ ਜਾਓ, ਇਹਨਾਂ ਨੇ ਭੱਜਣ ਨਹੀਂ ਦੇਣਾ, ਇਹਨਾਂ ਨੇ ਸਿੱਧਾ ਸੰਬੋਧਨ ਕਰਨਾ। ਤੇ ਹਾਜ਼ਮਾ ਵੀ ਖੁੱਲ੍ਹਾ ਰੱਖਦੇ ਸਨ, ਅੱਜ ਵਾਂਗੂ ਨਹੀਂ ਕਿ ਜਿਹੜਾ ਬਰਦਾਸ਼ਤ ਨਹੀਂ ਕਰਨਾ ਤੇ ਉਹਨੂੰ ਜੇਲ੍ਹਾਂ 'ਚ ਸੁੱਟ ਦੇਣਾ। ਅਖੀਰਲੀ ਗੱਲ, ਸਰਦਾਰ ਕਪੂਰ ਸਿੰਘ ਹੁਰਾਂ ਨੇ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਤਿਆਰ ਕੀਤਾ, ਅੱਜ ਪੂਰੇ ਦੇਸ਼ ਦੇ ਵਿੱਚ ਜਿਹੜੇ ਸਾਊਥ ਇੰਡੀਆ ਦੇ ਵਿੱਚ ਮੂਵਮੈਂਟਸ ਚੱਲ ਰਹੀਆਂ ਨੇ ਖੁਦ ਮੁਖਤਿਆਰੀ ਦੀਆਂ, ਉਹ ਮੂਵਮੈਂਟਸ ਦੇ ਵਿੱਚ ਉਹ ਪਾਣੀਆਂ ਦਾ ਮਸਲਾ, ਉਹ ਬੋਲੀ ਦਾ ਮਸਲਾ, ਉਹ ਵਿਰਸੇ ਦਾ, ਉਹ ਸਾਰਾ ਕੁਝ ਉਹਨਾਂ 'ਚ ਸਮੋਇਆ। ਸੋ ਅੱਜ ਦੀ ਜਿਹੜੀ ਲੜਾਈ, ਚਾਹੇ ਕਿਸਾਨਾਂ ਦੀ ਲੜਾਈ ਹੈ, ਚਾਹੇ ਫਸਲਾਂ ਦੀ ਲੜਾਈ ਹੈ, ਚਾਹੇ ਨਸਲਾਂ ਦੀ ਲੜਾਈ ਹੈ, ਚਾਹੇ ਜ਼ਮੀਨਾਂ ਦੀ ਲੜਾਈ ਹੈ, ਚਾਹੇ ਜ਼ਮੀਰਾਂ ਦੀ ਲੜਾਈ ਹੈ, ਚਾਹੇ ਊੜੇ ਦੀ ਲੜਾਈ ਹੈ, ਚਾਹੇ ਜੂੜੇ ਦੀ ਲੜਾਈ ਹੈ, ਚਾਹੇ ਬਾਣੇ ਦਾ ਸੰਘਰਸ਼ ਹੈ, ਚਾਹੇ ਬਾਣੀ ਦਾ ਸੰਘਰਸ਼ ਹੈ, ਚਾਹੇ ਪਛਾਣ ਦੀ ਗੱਲ ਹੈ, ਚਾਹੇ ਜ਼ੁਬਾਨ ਦੀ ਗੱਲ ਹੈ, ਜੇਕਰ ਉਹ ਜ਼ਿੰਦਗੀ 'ਚ ਕੁਝ ਹਾਸਲ ਕਰਨਾ ਤਾਂ ਸਰਦਾਰ ਕਪੂਰ ਸਿੰਘ ਨੂੰ ਯਾਦ ਕਰਨਾ ਹੋਏਗਾ। ਇੱਕੋ ਹੀ ਅਖੀਰ 'ਚ ਸੰਗਤਾਂ ਦੇ ਵੱਲੋਂ ਇਹ ਸਾਂਝੇ ਤੌਰ ਤੇ ਮੈਂ ਆਪ ਜੀ ਦੀ ਹਜ਼ੂਰੀ 'ਚ ਇੱਕ ਬਿਆਨ ਇਸ ਨੂੰ ਸਾਂਝੇ ਰੂਪ ਦੇ ਵਿੱਚ ਰੱਖ ਰਿਹਾ ਤੇ ਆਸ ਕਰਦੇ ਹਾਂ ਕਿ ਤੁਸੀਂ ਪ੍ਰਵਾਨਗੀ ਦਿਓ ਕਿ ਅੱਜ ਜੇਕਰ ਗੁਰੂ ਨਾਨਕ ਗੁਰਦੁਆਰਾ ਸਾਹਿਬ ਸਰੀ ਡੈਲਟਾ ਸਰਦਾਰ ਕਪੂਰ ਸਿੰਘ ਹੁਰਾਂ ਦਾ ਉਹਨਾਂ ਦਾ ਜਨਮ ਦਿਨ ਮਨਾਉਂਦਿਆਂ ਚੇਤੇ ਕੀਤਾ ਗਿਆ, ਤਾਂ ਪੰਥ ਨੂੰ ਇਹ ਸੱਦਾ ਦਿੱਤਾ ਜਾਵੇ ਕਿ ਸਰਦਾਰ ਕਪੂਰ ਸਿੰਘ ਨੂੰ ਫ਼ਖ਼ਰ-ਏ-ਕੌਮ ਤੇ ਪੰਥ ਰਤਨ ਦਾ ਸਨਮਾਨ ਦਿੱਤਾ ਜਾਵੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅਸਲ ਪੰਥ ਰਤਨ ਸਰਦਾਰ ਕਪੂਰ ਸਿੰਘ ਨੇ, ਅਸਲ ਫ਼ਖ਼ਰ-ਏ-ਕੌਮ ਸਰਦਾਰ ਕਪੂਰ ਸਿੰਘ ਨੇ। ਉਹਨਾਂ ਦੇ ਵਾਸਤੇ ਅਸੀਂ ਇਕਮੁੱਠ ਹੋ ਕੇ ਗੁਰਦੁਆਰਾ ਸਾਹਿਬ ਤੋਂ, ਸੰਸਥਾਵਾਂ ਤੋਂ ਐਸੇ ਮਤੇ ਬਕਾਇਦਾ ਤਿਆਰ ਕਰੀਏ। ਸਾਡੇ ਚਾਹੇ ਸ਼੍ਰੋਮਣੀ ਕਮੇਟੀ ਹੈ, ਚਾਹੇ ਜਥੇਦਾਰ ਸਾਹਿਬਾਨ ਨੇ, ਚਾਹੇ ਕੋਈ ਵੀ ਮੌਕੇ ਦਾ ਉੱਥੇ ਬੈਠਾ ਹੈ, ਸਾਡੀ ਇੱਕ ਆਵਾਜ਼ ਹੋਵੇ ਕਿ ਉਹ ਯੋਧਾ, ਕਲਮ ਦਾ ਧਨੀ, ਵਿਦਵਾਨ, ਚਿੰਤਕ ਜਿਹੜਾ ਹੈ, ਉਹੀ ਸਾਡਾ ਫ਼ਖ਼ਰ-ਏ-ਕੌਮ ਹੈ। ਜਾਅਲੀ ਫ਼ਖ਼ਰ-ਏ-ਕੌਮ ਤੇ ਸਿੱਖ ਵਿਸ਼ਵਾਸ ਨਹੀਂ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।